Not bad, huh?
ਯਾਰੋ, ਅੱਜ ਜ਼ਿੰਦਗੀ ਬਹੁਤ ਹੀ ਅਜੀਬ ਆ। ਅੱਜ ਅਸੀਂ ਹੱਸਦੇ ਪਏ ਆ, ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਸਾਡੇ ਕੋਲ ਨੇ। ਕੱਲ ਨੂੰ ਉਹ ਖੁਸ਼ੀਆਂ, ਹਾਸੇ ਸਾਡੇ ਕੋਲ ਰਹਿਣੇ ਜਾਂ ਨਹੀਂ, ਕੁਝ ਪਤਾ ਨਹੀਂ ਲੱਗਦਾ। ਕਹਿੰਦੇ ਨੇ ਇਹ ਕਰਮਾਂ ਦੀ ਖੇਡ ਹੁੰਦੀ ਏ ਤੇ ਅਜਿਹੀ ਹੀ ਖੇਡ ਰੱਬ ਨੇ ਖੇਡੀ ਏ Hina khan ਨਾਲ, ਜਿਸ ਨੇ ਕੁਝ ਸਮਾਂ ਪਹਿਲਾਂ ਹੀ ਗਿੱਪੀ ਗਰੇਵਾਲ ਨਾਲ ਇੱਕ ਮੂਵੀ ਕੀਤੀ, ਸਿੰਦਾ ਸਿੰਦਾ ਨੋ ਪਾਪਾ। ਪਰ ਹੁਣ ਇਸ ਮੁਟਿਆਰ ਨੂੰ ਹੋ ਗਿਆ ਏ ਥਰਡ ਸਟੇਜ ਦਾ ਬ੍ਰੈਸਟ ਕੈਂਸਰ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ ਤੇ ਇੱਕ ਛੋਟੀ ਜਿਹੀ ਬਾਇਓਗ੍ਰਾਫੀ ਲੈ ਕੇ ਆਏ ਹਾਂ Hina khan ਤੇ। ਯਾਰੋ, ਕੌਣ ਹੈ Hina khan, ਕਿਵੇਂ ਹੋਈ ਉਸ ਦੀ ਜ਼ਿੰਦਗੀ ਦੀ ਸ਼ੁਰੂਆਤ ਤੇ ਹੁਣ ਕਿਸ ਤਰ੍ਹਾਂ ਦੀ ਹੈ ਉਸ ਦੀ ਜ਼ਿੰਦਗੀ, ਅੱਜ ਆਪਾਂ ਇਸ ਬਾਰੇ ਹੀ ਗੱਲਬਾਤ ਕਰਾਂਗੇ। ਯਾਰੋ, Hina khan ਦਾ ਜਨਮ ਦੋ ਅਕਤੂਬਰ ਉੱਨੀ ਸੌ ਸਤਾਸੀ ਸ੍ਰੀਨਗਰ, ਜੰਮੂ ਕਸ਼ਮੀਰ 'ਚ ਹੋਇਆ। ਖੂਬਸੂਰਤ ਇਲਾਕੇ ਦੀ ਮੁਟਿਆਰ ਵੀ ਖੂਬਸੂਰਤ ਨਿਕਲੀ, ਇਸੇ ਕਰਕੇ ਹੀ ਅੱਜ ਉਸਦੇ ਚਾਹਣ ਵਾਲੇ ਬਹੁਤ ਹੀ ਜ਼ਿਆਦਾ ਨੇ ਤੇ Hina ਦੇ ਤਕਰੀਬਨ ਇੰਸਟਾ ਤੇ ਵੀਹ ਮਿਲੀਅਨ ਫਾਲੋਅਰ ਨੇ। Hina ਦੇ ਪਰਿਵਾਰ 'ਚ ਉਸਦੇ ਮੰਮੀ ਤੇ ਉਸਦਾ ਇੱਕ ਭਰਾ ਹੈ, ਜਿਸ ਦੀ ਆਪਣੀ ਟਰੈਵਲ ਏਜੰਸੀ ਹੈ। ਜੇ Hina ਦੀ ਸਟੱਡੀ ਦੀ ਗੱਲ ਕਰੀਏ ਤਾਂ Hina ਨੇ ਦੋ ਹਜ਼ਾਰ ਨੌ ਵਿੱਚ ਐਮ ਬੀ ਏ ਕੀਤੀ। ਨਿੱਕੇ ਹੁੰਦਿਆਂ ਤੋਂ ਹੀ Hina ਨੂੰ ਗਾਉਣ ਦਾ ਤੇ ਮਾਡਲਿੰਗ ਕਰਨ ਦਾ ਬਹੁਤ ਹੀ ਸ਼ੌਂਕ ਸੀ, ਜਿਸ ਕਰਕੇ ਉਹ ਦੋ ਹਜ਼ਾਰ ਅੱਠ ਵਿੱਚ ਇੰਡੀਅਨ ਆਈਡਲ ਸ਼ੋਅ 'ਚ ਗਈ। ਇਸ ਤੋਂ ਬਾਅਦ Hina ਨੇ ਇੱਕ ਸੀਰੀਅਲ 'ਚ ਕੰਮ ਕੀਤਾ, ਜਿਸ ਦਾ ਨਾਮ ਸੀ ਯਹ ਰਿਸ਼ਤਾ ਕਿਆ ਕਹਿਲਾਤਾ ਹੈ। ਇਸ ਸੀਰੀਅਲ ਵਿੱਚ Hina ਦਾ ਨਾਮ ਅਕਸਰਾ ਸਿੰਘਾਨੀਆ ਸੀ। ਇਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਵਿੱਚ ਖਤਰੋਂ ਕੇ ਖਿਲਾੜੀ ਵਿੱਚ ਵੀ Hina ਨੇ ਪਾਰਟਿਸਪੇਟ ਕੀਤਾ ਤੇ ਬਿਗ ਬੌਸ ਗਿਆਰਾਂ ਵਿੱਚ ਵੀ ਭਾਗ ਲਿਆ। ਬਿਗ ਬੌਸ ਵਿੱਚੋਂ Hina ਦੂਜੇ ਨੰਬਰ ਤੇ ਆਈ। ਬਾਅਦ ਵਿੱਚ Hina ਨੇ ਕਈ ਕੰਟੈਸਟ ਵਿੱਚ ਭਾਗ ਲਿਆ ਤੇ ਕਈ ਵੱਡੇ ਵੱਡੇ ਅਵਾਰਡ ਜਿੱਤੇ। Hina ਨੇ ਕਈ ਗਾਣਿਆਂ 'ਚ ਮਾਡਲਿੰਗ ਕੀਤੀ ਤੇ ਕਈ ਫਿਲਮਾਂ ਵੀ ਕੀਤੀਆਂ। ਹਾਲ ਹੀ ਵਿੱਚ Hina ਨੇ ਇੱਕ ਪੰਜਾਬੀ ਫਿਲਮ ਕੀਤੀ ਗਿੱਪੀ ਗਰੇਵਾਲ ਨਾਲ। ਇਹ ਫਿਲਮ ਕਰਨ ਤੋਂ ਬਾਅਦ Hina ਬਹੁਤ ਹੀ ਜ਼ਿਆਦਾ ਖੁਸ਼ ਸੀ। ਉਸਨੇ ਕਿਹਾ ਕਿ ਪੰਜਾਬੀ ਫਿਲਮ ਕਰਕੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਾ। ਪਰ ਯਾਰੋ, ਹੁਣ ਇਹ ਸੋਹਣੀ ਮੁਟਿਆਰ, ਲੋਕਾਂ ਦੇ ਦਿਲਾਂ ਦੀ ਧੜਕਣ, ਇੱਕ ਬਹੁਤ ਹੀ ਵੱਡਾ ਦੁੱਖ ਝੱਲਦੀ ਪਈ ਏ। ਜੀ ਹਾਂ, Hina ਕੈਂਸਰ ਦੀ ਤੀਜੀ ਸਟੇਜ 'ਚ ਹੈ। ਜਦੋਂ Hina ਬਾਲ ਕਟਵਾ ਰਹੀ ਸੀ ਤੇ ਨਾਲ ਬੈਠੀ ਮਾਂ ਤੋਂ ਦੇਖਿਆ ਨਹੀਂ ਗਿਆ। ਮਾਂ ਬਹੁਤ ਹੀ ਜ਼ਿਆਦਾ ਰੋ ਰਹੀ ਸੀ, ਪਰ Hina ਬਹੁਤ ਹੀ ਹਿੰਮਤ ਵਾਲੀ ਕੁੜੀ ਏ। ਉਹ ਕਹਿੰਦੀ ਕਿ ਮਾਂ, ਮੈਂ ਇਵੇਂ ਬਾਲ ਕਰਵਾ ਕੇ ਵੀ ਸੋਹਣੀ ਲੱਗਦੀ ਪਈ ਆ, ਤੂੰ ਟੈਨਸ਼ਨ ਨਾ ਲੈ, ਮੈਂ ਇਸ ਬਿਮਾਰੀ ਦਾ ਮੁਕਾਬਲਾ ਕਰਾਂਗੀ, ਮੈਂ ਡਰਦੀ ਨਹੀਂ ਆ। ਯਾਰੋ, ਅਸੀਂ ਵੀ ਰੱਬ ਅੱਗੇ ਹੀ ਅਰਦਾਸ ਕਰਦੇ ਹਾਂ ਕਿ Hina khan ਜਲਦ ਤੋਂ ਜਲਦ ਠੀਕ ਹੋ ਜਾਵੇ। ਸੋ ਤੁਸੀਂ ਵੀ ਕਮੈਂਟਾਂ 'ਚ Hina ਦੇ ਲਈ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਉਹ ਵੀ Hina ਦੇ ਲਈ ਅਰਦਾਸ ਕਰਨ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।